ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਗਾ ਤੇ ਰਹੇਗਾ। ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ।
ਅਸੀਂ ਜੀ ਆਪਣੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜੇ ਸਾਡੇ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਬਹੁਤ ਦਿਨਾਂ ਤੋਂ, ਬਹੁਤ ਸਾਲਾਂ ਤੋਂ ਇਹ ਐਦਾਂ ਹੀ ਚੱਲਦਾ ਆ ਰਿਹਾ ਹੈ। ਥਾਂ ਥਾਂ ਤੇ ਮ- ਡੇਂਗੂ ਦਾ, ਮਲੇਰੀਏ ਦਾ, ਮੱਛਰਾਂ ਦਾ ਬਹੁਤ ਭਰਮਾਰ ਹੈ। ਸਰਕਾਰ ਕਹਿੰਦੀ ਅਸੀਂ ਸਿਹਤ ਵਿਭਾਗ ਵੱਲ ਬਹੁਤ ਧਿਆਨ ਦਿੰਦੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋਗੀ ਸਾਡੀ, ਨਾ ਡੀਸੀ ਸਾਹਿਬ, ਨਾ ਐਮਐਲਏ ਸਾਹਿਬ, ਨਾ ਸੀਵਰੇਜ ਬੋਰਡ। ਰੋਜ਼ ਅਸੀਂ ਇੱਥੇ ਇਕੱਠੇ ਹੋ ਕੇ ਵਗ ਜਾਂਦੇ ਹਾਂ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਇਹ ਬਸ ਐ ਸੀ ਸਾਡੇ ਐਮਸੀ ਸਾਹਿਬ ਨੇ ਜਿਹੜੇ ਗੋਗਾ ਜੀ, ਇਹ ਸਾਡਾ ਸਾਥ ਪੂਰਾ ਦੇ ਰਹੇ ਨੇ ਤੇ ਫਿਰ ਸਰਕਾਰ ਇਹਨਾਂ ਦੀ ਵੀ ਨੀ ਕੋਈ ਸੁਣ ਰਹੀ। ਸਾਡੀ ਇਹੀ ਮੰਗ ਹੈ ਵੀ ਜਿਹੜਾ ਇਹ ਸੀਵਰੇਜ ਦਾ ਪਾਣੀ ਹੈ, ਇਹਦਾ ਨਿਕਾਸ ਕੀਤਾ ਜਾਵੇ, ਸਾਨੂੰ ਮੱਛਰ ਮਲੇਰੀਆ ਤੋਂ ਬਚਾਇਆ ਜਾਵੇ।
ਹਾਂਜੀ, ਮੇਰਾ ਨਾਮ ਇੰਦਰਜੀਤ ਕੌਰ ਹੈ ਜੀ। ਅਸੀਂ ਇਸ ਮੁਹੱਲੇ ਦੇ ਵਾਸੀ ਹਾਂ। ਸੱਤ ਤੇ ਅੱਠ ਨੰਬਰ ਵਾਰਡ ਦਾ ਸਾਡਾ ਮੁਹੱਲਾ ਜੀ। ਇੱਥੇ ਸਵੇਰੇ ਉੱਠਣ ਤੋਂ ਪਹਿਲਾਂ ਹੀ ਇੱਥੇ ਪਾਣੀ ਸਾਡਾ ਸੜਕਾਂ ਤੇ ਹੁੰਦਾ ਜੀ। ਆਥਣ ਤੱਕ ਇਹੀ ਕੰਮ ਚੱਲਦਾ ਹੈ। ਬੱਚੇ ਵੀ ਪਾਣੀ ਵਿੱਚ ਦੀ ਲੰਘ ਲੰਘ ਕੇ ਜਾਂਦੇ ਨੇ, ਕੰਮਾਂ ਵਾਲੇ ਬੰਦੇ ਵੀ ਜਿਹੜੇ ਦਫ਼ਤਰਾਂ ਨੂੰ ਜਾਂਦੇ ਨੇ, ਡਿਊਟੀਆਂ ਤੇ ਜਾਂਦੇ ਨੇ, ਉਹ ਵੀ ਪਾਣੀ ਵਿੱਚ ਦੀ ਲੰਘ ਕੇ ਜਾਂਦੇ ਨੇ ਆਪਦਾ ਇੱਥੋਂ ਦੀ। ਤੇ ਪਾਣੀ ਬਹੁਤ ਜ਼ਿਆਦਾ ਹੈ। ਇੱਥੋਂ ਦਾ ਜਿਹੜਾ ਆਪਣਾ ਸੀਵਰ ਬੋਰਡ ਹੈ, ਉਹ ਵੀ ਸਾਡੀ ਗੱਲ ਨਹੀਂ ਸੁਣ ਰਿਹਾ। ਇੱਥੋਂ ਦਾ ਪ੍ਰਸ਼ਾਸਨ ਆ, ਉਹ ਵੀ ਸਾਡੀ ਗੱਲ ਨਹੀਂ ਸੁਣ ਰਿਹਾ। ਇੱਥੋਂ ਦਾ ਐਮਐਲਏ ਨੇ ਤਾਂ ਸੁਣਨਾ ਹੀ ਕੀ ਹੈ, ਇੱਥੋਂ ਦਾ ਪੰਜਾਬ ਸਰਕਾਰ ਤਾਂ ਤੁਹਾਨੂੰ ਪਤਾ ਹੀ ਹੈ ਜਿਹੋ ਜਿਹਾ ਕੰਮ ਕਰ ਰਹੀ ਹੈ ਜੀ। ਤੇ ਇਸ ਕਰਕੇ ਅਸੀਂ ਇਹ ਕਹਿ ਰਹੇ ਵੀ ਸਾਡਾ ਮੁਹੱਲਾ ਆ ਕੇ ਦੇਖਣ ਜੀ, ਇੱਥੇ ਆ ਕੇ ਕੋਈ ਦੌਰਾ ਕਰਨ ਇੱਥੇ ਆਪਦਾ। ਤੇ ਪਾਣੀ ਬਹੁਤ ਜ਼ਿਆਦਾ ਸਾਡਾ ਕਿ ਲੰਬੇ ਅਰਸੇ ਤੋਂ ਇਹ ਪਾਣੀ ਖੜਦਾ ਹੈ, ਕੋਈ ਅੱਜ ਕੱਲ੍ਹ ਦੀ ਗੱਲ ਨਹੀਂ ਹੈਗੀ। ਅਸੀਂ ਇਸੇ ਕਰਕੇ ਉਹਦੇ ਘਰਾਂ ਦੇ ਕੰਮ ਛੱਡ ਕੇ ਧਰਨੇ ਤੇ ਬੈਠੇ ਹੋਏ ਹਾਂ। ਨਹੀਂ ਫਿਰ ਅਸੀਂ ਉੱਚ ਪੱਧਰ ਤੇ ਧਰਨਾ ਲਾਵਾਂਗੇ ਜੀ, ਜੇ ਸਾਡਾ ਇਹ ਹੱਲ ਨਾ ਹੋਇਆ ਤਾਂ। ਤੇ ਅਸੀਂ ਇਹ ਗੱਲ ਕ- ਕਹਿੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਸਾਡਾ ਇਹ ਹੱਲ ਕਰਨ, ਪਾਣੀ ਦਾ ਨਿਕਾਸ ਕਰਨ ਇਹ।
ਇਹ ਵਾਰਡ ਨੰਬਰ ਸੱਤ ਤੇ ਅੱਠ ਦਾ ਪਾਣੀ ਹੈ ਜੀ। ਇੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਪਾਣੀ ਦਾ ਬੁਰਾ ਹਾਲ ਹੈ ਜੀ। ਲੋਕ ਇੱਥੇ ਜਿਉਣਾ ਦੁੱਭਰ ਹੋਇਆ ਹੋਇਆ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ ਹੈ, ਗੋਡੇ ਗੋਡੇ ਗਲੀ 'ਚ ਪਾਣੀ ਹੈ, ਤੁਸੀਂ ਦੇਖ ਕੇ ਆਏ ਹੋ। ਇੱਥੇ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਸੀਵਰੇਜ ਬੋਰਡ ਦਾ ਤੇ ਸਾਡੇ ਐਮਐਲਏ ਸਾਹਿਬ ਦਾ ਕੋਈ ਧਿਆਨ ਨਹੀਂ। ਸਾਡੇ ਕੋਈ ਇੱਥੇ ਮੇਰੇ ਖਿਆਲ ਦੇ ਵਿੱਚ ਨਾ ਤਾਂ ਸਾਡੇ ਕੋਲ ਸੀਵਰੇਜ ਬੋਰਡ ਹੈਗਾ ਇੱਥੇ, ਉਹ ਕੁੰਭਕਰਨੀ ਨੀਂਦ ਸੁੱਤੇ ਨੇ, ਨਾ ਸਾਡੇ ਕੋਈ ਇੱਥੇ ਡੀਸੀ ਸਾਹਿਬ ਹੈਗੇ ਨੇ, ਪ੍ਰਸ਼ਾਸਨ ਹੈਗਾ, ਉਹ ਕੁੰਭਕਰਨੀ ਨੀਂਦ ਸੁੱਤੇ ਨੇ, ਨਾ ਹੀ ਸਾਡੇ ਐਮਐਲਏ ਸਾਹਿਬ ਤੀਜੇ ਕੁ ਦਿਨ ਮੀਟਿੰਗ ਰੱਖ ਕੇ ਬਹਿ ਜਾਂਦੇ, ਪ੍ਰੈਸ ਕਾਨਫਰੰਸ ਰੱਖ ਕੇ ਬਹਿ ਜਾਂਦੇ। ਕਦੇ ਕਹਿਣਗੇ ਕਿ ਪੱਚੀ ਕਰੋੜ ਆ ਗਿਆ, ਕਦੇ ਕਹਿਣਗੇ ਚਾਲੀ ਕਰੋੜ ਆ ਗਿਆ, ਕਦੇ ਕਹਿਣਗੇ ਅਠੱਤੀ ਕਰੋੜ ਆ ਗਿਆ। ਕੱਲੀਆਂ ਡਰਾਮੇਬਾਜ਼ੀਆਂ ਕਰਦੇ ਆ, ਕੱਲੀਆਂ ਪ੍ਰੈਸ ਕਾਨਫਰੰਸਾਂ ਕਰਨ ਜਾਣਦੇ ਆ। ਪਿਛਲੇ ਦਿਨ ਇੱਕ ਵਿਧਾਇਕ ਸਾਹਿਬ ਨੂੰ ਰਾਏ ਦਿੱਤੀ ਸੀ ਕਿ ਵਿਧਾਇਕ ਸਾਹਿਬ, ਜਦੋਂ ਕਿਸੇ ਮਸਲੇ ਦਾ ਹੱਲ ਨਾ ਹੋਵੇ, ਚੋਣਾਂ 'ਚ ਕੀਤੇ ਵਾਅਦਿਆਂ ਨੂੰ ਦੇਖਦੇ ਹੋਏ ਜਾਂ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ, ਤੁਸੀਂ ਇਹ ਇੱਕ ਆਪਦਾ ਅਸਤੀਫਾ ਦੇ ਦਿਓ, ਇੱਥੇ ਸ਼ਾਇਦ ਕੋਈ ਜਿਮਨੀ ਚੋਣ ਹੋ ਜਾਏ। ਜਦੋਂ ਜਿਮਨੀ ਚੋਣ ਹੁੰਦੀ ਹੈ, ਉਦੋਂ ਵਿਕਾਸ ਸੁਣਦੇ ਵੀ ਵਧੀਆ ਹੋ ਜਾਂਦਾ ਹੈ। ਤਾਂ ਮੇਰੇ ਖਿਆਲ ਦੇ ਵਿੱਚ ਵਿਧਾਇਕ ਸਾਹਿਬ, ਜੇ ਤੁਹਾਡੇ ਸਾਰੇ ਨਹੀਂ ਹੈਗਾ ਤਾਂ ਤੁਸੀਂ ਅਸਤੀਫਾ ਦੇ ਦਿਓ, ਇੱਥੇ ਜਿਮਨੀ ਚੋਣ ਹੋ ਜਾਏ ਤੇ ਸਰਕਾਰ ਦੀ ਜਿਹੜੀ ਨਿਗਾਹ ਹੁੰਦੀ ਹੈ ਉਹ ਜਿਮਨੀ ਚੋਣ ਵਾਲੇ ਹਲਕੇ ਤੇ ਹੁੰਦੀ ਹੈ। ਤਾਂ ਸ਼ਾਇਦ ਲੋਕ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋ, ਅਸਤੀਫਾ ਦੇ ਦਿਓ, ਸ਼ਾਇਦ ਮਾੜਾ ਮੋਟਾ ਸਾਡੇ ਸ਼ਹਿਰ ਦਾ ਜਿਹੜਾ ਹੱਲ ਹੈਗਾ ਉਹ ਹੋ ਸਕੇ, ਲੋਕਾਂ ਨੂੰ ਮਾੜੀ ਮੋਟੀ ਸੀਵਰੇਜ ਦੇ ਗੰਦੇ ਪਾਣੀ ਤੋਂ ਰਾਹਤ ਮਿਲ ਸਕੇ, ਕਿਉਂਕਿ ਇੰਨਾ ਮਾੜਾ ਹਾਲ ਜਿੰਨਾ ਆ ਪਿਛਲੇ ਦਿਨ ਹੋਇਆ, ਕਦੇ ਹੋਇਆ ਨਹੀਂ। ਤਾਂ ਮੇਰੀ ਬੇਨਤੀ ਹੈ ਵੀ ਜਾਂ ਤਾਂ ਇਹ ਹੱਲ ਕਰ ਦਿਓ ਜਾਂ ਅਸੀਂ ਇੱਕ ਵੱਡਾ ਇਕੱਠ ਕਰਕੇ, ਮੈਂ ਸ਼ਹਿਰ ਦੀ ਗੱਲ ਤਾਂ ਨਹੀਂ ਕਰਦਾ, ਪਰ ਮੈਂ ਵਾਰਡ ਨੰਬਰ ਸੱਤ ਤੇ ਅੱਠ ਦੀ ਗੱਲ ਕਰੂੰਗਾ ਕਿ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਚਾਹੇ ਡੀਸੀ ਦਫ਼ਤਰ ਘੇਰੇ, ਚਾਹੇ ਵਿਧਾਇਕ ਸਾਹਿਬ ਦਾ ਘਰ ਘੇਰੀਏ, ਤੇ ਜਾਂ ਅਸੀਂ ਘੇਰਾਂਗੇ ਸੀਵਰੇਜ ਬੋਰਡ ਦਾ ਦਫ਼ਤਰ, ਤੇ ਜਿਹਦੀ ਜ਼ਿੰਮੇਵਾਰੀ ਹੈਗੀ ਹੈ ਉਹ ਵਿਧਾਇਕ ਸਾਹਿਬ ਦੀ, ਪ੍ਰਸ਼ਾਸਨ ਦੀ ਤੇ ਸੀਵਰੇਜ ਬੋਰਡ ਦੀ ਹੋਊਗੀ।